ਅੱਜ ਅਸੀਂ ਖੜੇ ਜ਼ਿਲ੍ਹਾ Hoshiarpur ਦੇ ਬਲਾਕ ਮੁਕੇਰੀਆਂ ਅਧੀਨ ਪੈਂਦੇ ਕਸਬਾ ਨਵਾਂ ਪੰਗਾਲਾ ਵਿਖੇ, ਜਿੱਥੇ ਦਾ ਇੱਕ ਨੌਜਵਾਨ ਸਿਮਰਨਪਾਲ ਸਿੰਘ, ਜਿਹੜਾ ਕਿ ਵੀਹ ਸੌ ਅਠਾਰਾਂ ਦੇ ਵਿੱਚ ਆਪਣੀ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਹਰ ਨੌਜਵਾਨ ਦੀ ਤਰ੍ਹਾਂ ਇਹ ਵੀ ਅਮਰੀਕਾ ਗਿਆ ਸੀ, ਕਿਉਂਕਿ ਹਰ ਇੱਕ ਨੌਜਵਾਨ ਦਾ ਸੁਪਨਾ ਹੁੰਦਾ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾਈਏ ਤੇ ਰੋਜੀ ਰੋਟੀ ਜਿਹੜੀ ਕਮਾਈਏ ਤੇ ਉੱਥੇ ਆਪਣੇ ਜਿਹੜਾ ਮਾਂ ਪਿਓ ਦਾ ਨਾਮ ਜਿਹੜਾ ਹੈਗਾ ਰੋਸ਼ਨ ਕਰੀਏ। ਔਰ ਇਸੇ ਨੀਅਤ ਦੇ ਨਾਲ ਜਿਹੜਾ ਸਿਮਰਨਪਾਲ ਸਿੰਘ ਜਿਹੜਾ ਵਿਦੇਸ਼ ਦੀ ਧਰਤੀ ਅਮਰੀਕਾ ਤੇ ਗਿਆ ਸੀ। ਅਮਰੀਕਾ ਵਿੱਚ ਜਾ ਕੇ ਜਿਹੜਾ ਕਿ ਟਰੱਕ ਚਲਾਉਣ ਦਾ ਇਹ ਕੰਮ ਕਰਦਾ ਸੀ। ਬੀਤੇ ਦਿਨੀ ਅ, ਟਰੱਕ ਚਲਾਉਂਦੇ ਸਮੇਂ, ਕਿਉਂਕਿ ਅਮਰੀਕਾ ਦੇ ਵਿੱਚ ਬਰਫ਼ ਜ਼ਿਆਦਾ ਪੈਣ ਦੇ ਕਾਰਨ ਜਿਹੜਾ ਹੈਗਾ ਅੱਜ ਕੱਲ੍ਹ ਜਿਹੜਾ ਹੈਗਾ ਕਿ ਮੌਸਮ ਕਾਫੀ ਅ, ਅ, ਜਿਹੜਾ ਠੰਡਾ ਬਣਿਆ ਹੋਇਆ ਤੇ ਬਰਫ਼ ਦਾ ਜਿਹੜਾ ਰੁਝਾਨ ਹੈ ਬਹੁਤ ਜ਼ਿਆਦਾ ਹੈ। ਇਸ ਕਰਕੇ ਬਰਫ਼ ਦੇ ਵਿੱਚ ਉਹ ਟਰੱਕ ਸਲਿੱਪ ਹੋਣ ਦੇ ਕਾਰਨ ਜਿਹੜਾ ਹੈਗਾ ਹਾਦਸੇ ਦੇ ਅ, ਸ਼ਿਕਾਰ ਹੋ ਗਿਆ। ਜੇਕਰ ਗੱਲ ਕਰੀਏ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅ, ਦਿਖਾਏ ਜਾਣ, ਕਿਉਂਕਿ ਇਲਾਕੇ ਭਰ ਦੇ ਵਿੱਚ ਹੀ ਸੀ ਇਸ ਨੌਜਵਾਨ ਦੀ ਹੋਈ ਬੇਵਕਤੀ ਮੌਤ ਦੇ ਕਾਰਨ ਅ, ਸੋਗ ਦੀ ਜਿਹੜੀ ਲਹਿਰ ਹੈ ਉਹ ਫੈਲ ਗਈ ਹੈ, ਕਿਉਂਕਿ ਹਰ ਇੱਕ ਨੌਜਵਾਨਾਂ ਦੇ ਨਾਲ ਸਿਮਰਨਪਾਲ ਸਿੰਘ ਦਾ ਬੜਾ ਪਿਆਰ ਸੀ। ਇਲਾਕੇ ਦੇ ਵਿੱਚ ਇੱਕ ਵਿਲੱਖਣੀ ਜਿਹੀ ਪਹਿਚਾਣ ਸਿਮਰਨਪਾਲ ਨੇ ਬਣਾਈ ਹੋਈ ਸੀ, ਕਿਉਂਕਿ ਜੇ ਗੱਲ ਕਰੀਏ ਤਾਂ ਜਿੱਥੇ ਆਮ ਨੌਜਵਾਨਾਂ ਦੇ ਨਾਲ ਉਹਦਾ ਪਿਆਰ ਸੀ, ਉੱਥੇ ਹੀ ਆਮ ਬਜ਼ੁਰਗਾਂ ਦੇ ਨਾਲ, ਆਮ ਲੋਕਾਂ ਦੇ ਨਾਲ ਪੰਗਾਲੇ ਦੇ ਵਿੱਚ ਬੜਾ ਪਿਆਰ ਸੀ। ਤੇ ਹਰ ਇੱਕ ਲੋਕ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਪਤਾ ਚੱਲ ਰਿਹਾ ਕਿ ਇਹ ਬੇਵਕਤੀ ਮੌਤ ਹੋਈ ਹੈ, ਉਹ ਅ, ਘਰ ਆ ਕੇ ਜਿਹੜਾ ਹੈਗਾ ਅ, ਆ ਕੇ ਅਫਸੋਸ ਪ੍ਰਗਟ ਕਰਨ। ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਹੈਗੇ ਨੇ, ਮੈਂ ਅ, ਗੱਲ ਕਰਨਾ ਚਾਹਾਂਗਾ ਉਹਨਾਂ ਦੇ ਨਾਲ। ਇਹ ਕੀ ਲੱਗਦਾ ਸੀ ਆਪਣਾ ਜੀ?
ਮੇਰਾ ਭਤੀਜਾ ਸੀ।
ਭਤੀਜਾ ਸੀ। ਤੇ ਕੀ ਕਾਰਨ ਕੀ ਹੋਇਆ ਜੀ?
ਕਾਰਨ ਕੁਛ ਵੀ ਨਹੀਂ, ਉੱਥੇ ਟਰਾਲੇ 'ਤੇ ਹੀ ਸੀਗਾ ਅਤੇ ਬਸ ਐਕਸੀਡੈਂਟ ਹੀ ਹੋਇਆ ਉਹਦਾ। ਹਾਂਜੀ।
ਤੇ ਕੀ ਤੁਸੀਂ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਤੋਂ ਕੀ ਕੋਈ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਕੋਲੋਂ ਵੀ ਕਰਦੇ ਹਾਂ ਉਹਨਾਂ ਨੂੰ ਕਿ ਉਹਦੇ ਮੰਮੀ ਡੈਡੀ ਨੂੰ ਵੀਜ਼ਾ ਦਿੱਤਾ ਜਾਏ ਕਿ ਉਹ ਆਪਣੇ ਬੱਚੇ ਦਾ ਮੂੰਹ ਵੇਖ ਸਕਣ ਅਮੈਰੀਕਾ 'ਚ।
ਇਹ ਉਹਨਾਂ ਦੇ ਚਾਚਾ ਜੀ ਹੈਗੇ ਨੇ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਭਾਰਤ ਸਰਕਾਰ ਔਰ ਪੰਜਾਬ ਸਰਕਾਰ ਦੇ ਅੱਗੇ ਉਹ ਗੁਹਾਰ ਲਗਾ ਰਹੇ ਹੈ ਕਿ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਮਾਪਿਓ ਨੂੰ ਵੀਜ਼ਾ ਦਿੱਤਾ ਜਾਏ, ਤਾਂ ਕਿ ਉਹ ਆਪਣੇ ਬੱਚੇ ਦੀ ਅ, ਜਿਹੜੀ ਹੈਗੀ ਹੈ ਅ, ਆਪਣਾ ਮੁਖੜਾ ਦੇਖ ਸਕਣ ਔਰ ਜਾਂਦੇ ਬਾਕੀ ਅੰਤਿਮ ਜਿਹੜੀਆਂ ਅ, ਰਸਮਾਂ ਹੈਗੀਆਂ ਪੂਰੀਆਂ ਕਰ ਸਕਣ। ਸੋ ਉਹ ਉਹਨਾਂ ਦੇ ਸਾਡੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਉਹ ਵੀ ਨਾਲ ਨੇ। ਹਾਂਜੀ, ਜਿਹੜੇ ਅ, ਸਿਮਰਨਪਾਲ ਸਿੰਘ ਦੇ ਡੈਡੀ ਜੀ, ਉਹਨਾਂ ਦਾ ਕੀ ਕਹਿਣਾ ਹੈ?
ਸਿਮਰਨਪਾਲ ਸਿੰਘ ਅਮਰੀਕਾ ਦੇ ਵਿੱਚ ਰੋਡੀ ਰੋਜੀ ਰੋਟੀ ਵਾਸਤੇ ਗਿਆ ਸੀ। ਉੱਥੇ ਉਹਦਾ ਹਾਦਸਾ ਹੋ ਜਾਂਦਾ। ਕੈਲੀਫੋਰਨੀਆ ਤੋਂ ਲੋਡ ਕਰਕੇ ਜਾਣ ਡਿਆ ਸੀ, ਰਸਤੇ ਦੇ ਵਿੱਚ ਉਹਦਾ ਹਾਦਸਾ ਆ ਜਾਂਦਾ। ਅਸੀਂ ਭਾਰਤ ਸਰਕਾਰ ਕੋਲ ਅਤੇ ਸਟੇਟ ਸਰਕਾਰ ਕੋਲ ਇਹੋ ਹੀ ਮੰਗ ਮੰਗਦੇ ਹਾਂ ਕਿ ਸਾਨੂੰ ਆਪਣੇ ਬੱਚੇ ਦੀ ਰਸਮ ਪੂਰੀ ਕਰਨ ਵਾਸਤੇ ਵੀਜ਼ਾ ਮਿਲੇ।
ਇਹ ਸਨ ਸਿਮਰਨਪਾਲ ਸਿੰਘ ਦੇ ਉਹ ਭਾਗੇ ਫਾਦਰ ਸਾਹਿਬ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਉਹ ਅ, ਭਾਰਤ ਸਰਕਾਰ ਤੇ ਸਟੇਟ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਨੇ ਕਿ ਸਾਨੂੰ ਜਿਹੜਾ ਹੈਗਾ ਵੀਜ਼ਾ ਦਿੱਤਾ ਜਾਏ ਤਾਂ ਕਿ ਅਸੀਂ ਜਿਹੜੀਆਂ ਅੰਤਿਮ ਜਿਹੜੀਆਂ ਰਸਮਾਂ ਹੈਗੀਆਂ ਨੇ ਆਪਣੇ ਬੱਚੇ ਦੀਆਂ, ਉਹ ਪੂਰੀਆਂ ਕਰ ਸਕੀਏ ਔਰ ਆਪਣੇ ਬੱਚੇ ਦਾ ਸੰਸਕਾਰ ਜਿਹੜਾ ਹੈਗਾ ਅਮਰੀਕਾ 'ਚ ਕਰਕੇ ਤੇ ਅਸੀਂ ਉਹਦੇ ਅੰਤਿਮ ਅ, ਦਰਸ਼ਨ ਕਰ ਸਕੀਏ, ਅੰਤਿਮ ਅਰਦਾਸ ਕਰ ਸਕੀਏ। ਕੈਮਰਾਮੈਨ ਲਕਸ਼ਮਣ ਬੰਟੀ ਦੇ ਨਾਲ ਤਰਸੇਮ ਪੱਪੂ, PTC News, Hoshiarpur.